ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਐਕਸ਼ਨ। ਵੱਡਾ ਐਕਸ਼ਨ ਲਿਆ ਹੈ ਉਹਨਾਂ ਨੇ, ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਉੱਤੇ। Bikram ਸਿੰਘ Majithia ਦੇ ਪਰਿਵਾਰ ਨੂੰ ਇਸ ਟਾਈਮ ਭਾਜੜਾਂ ਪੈ ਗਈਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ੍ਹ ਜਦੋਂ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਜਿਹੜਾ ਹੈ ਵੱਡੀਆਂ ਗੱਲਾਂ ਖੋਲ੍ਹ ਕੇ ਰੱਖ ਦਿੱਤੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਜਿਹੜੇ ਕਾਂਗਰਸ ਦੇ ਨੇ ਰਾਜਾ ਵੜਿੰਗ, ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਤੇ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ, ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ Bikram ਸਿੰਘ Majithia ਦੇ ਉੱਤੇ ਵੱਡਾ ਐਕਸ਼ਨ ਕਿਉਂ ਨਹੀਂ ਕਰਦੇ, ਚੈਲੰਜ ਕਰਦੇ ਸੀ, ਹਮੇਸ਼ਾ ਇਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਤੁਸੀਂ ਇਹਦੇ ਘਰ ਉੱਤੇ ਬਲਡੋਜ਼ਰ ਕਿਉਂ ਨਹੀਂ ਚਲਾਉਂਦੇ। ਜਦੋਂ ਹੁਣ ਮੈਂ ਜਦੋਂ ਇਹਦੇ ਉੱਤੇ ਵੱਡੀ ਕਾਰਵਾਈ ਕੀਤੀ, ਇਹਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਦੋਂ ਉਸ ਕਾਰਵਾਈ ਦੇ ਦੌਰਾਨ ਜਦੋਂ ਜੇਲ੍ਹ ਦੇ ਵਿੱਚ ਗਿਆ ਹੈ ਤਾਂ ਹੁਣ ਇਹ ਉਹਦੇ ਹੱਕ ਦੇ ਵਿੱਚ ਖੜ੍ਹੇ ਹੋ ਗਏ ਨੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਇਹ ਅੰਦਰੋਂ ਅੰਦਰ ਇੱਕੋ ਨੇ, ਇਹਨਾਂ ਵੱਲੋਂ ਪਹਿਲਾਂ ਜਿਹੜੇ ਨੇ ਚੀਕ ਚਿਹਾੜੇ ਪਾਏ ਜਾਂਦੇ ਨੇ, ਲੋਕਾਂ ਤੋਂ ਵਾਹ ਵਾਹ ਖੱਟਣ ਵਾਸਤੇ ਇੱਕ ਦੂਜੇ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ ਤੇ ਜਦੋਂ ਵੱਡੀਆਂ ਕਾਰਵਾਈਆਂ ਹੋ ਜਾਂਦੀਆਂ ਨੇ ਤਾਂ ਇਹ ਇਕੱਠੇ ਦਿਖਾਈ ਦਿੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਕੀਤੀ, ਅੱਜ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੈਠਾ ਹੈ Bikram ਸਿੰਘ Majithia। ਤਾਂ ਇਸ ਤੋਂ ਬਾਅਦ ਹੋਰ ਵੀ ਕਾਫੀ ਲਾਈਨ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਨੂੰ ਮੈਂ ਹੌਲੀ-ਹੌਲੀ ਕਰਕੇ ਜੇਲ੍ਹ ਦੇ ਵਿੱਚ ਸੱਟਾਂਗਾ ਤੇ ਜਿਨ੍ਹਾਂ ਦੇ ਘਰਾਂ ਉੱਤੇ ਬਲਡੋਜ਼ਰ ਤੱਕ ਵੀ ਚਲਾਵਾਂਗਾ। ਉਹਨਾਂ ਨੇ ਕਿਹਾ ਕਿ Bikram ਸਿੰਘ Majithia ਤੇ ਜਦੋਂ ਚਰਨਜੀਤ ਚੰਨੀ ਨੇ ਕਾਰਵਾਈ ਕੀਤੀ ਸੀ, ਜਿਹੜੇ ਨੇ ਡੈਪੂਟੇਸ਼ਨ ਅਸੀਂ ਉਹ ਵੀ ਕੱਢ ਕੇ ਲੈ ਆਏ ਹਾਂ, ਜਿਹਦੇ ਵਿੱਚ ਹਰਪ੍ਰੀਤ ਸਿੰਘ ਸੀਗੇ, ਤੇ ਉਹ ਵੀ ਹੁਣ ਅਸੀਂ ਉਹ ਵੀ ਡੈਪੂਟੇਸ਼ਨ ਪੇਸ਼ ਕਰਾਂਗੇ। ਤੇ ਜਿਨ੍ਹਾਂ ਨੇ Bikram ਸਿੰਘ Majithia ਦੇ ਹੱਕ ਦੇ ਵਿੱਚ ਆ ਕੇ ਖੜ੍ਹੇ ਨੇ, ਉਹ ਜਾ ਕੇ ਦੇਖ ਲੈਣ ਕਿ 40,000 ਦੇ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ ਅਦਾਲਤ ਦੇ ਵਿੱਚ, ਤਾਂ ਉਹ ਉਹਦੇ ਵਿੱਚ ਕੀ ਹੈ, ਕਿਸ ਤਰ੍ਹਾਂ ਕਾਲਾ ਧਨ Bikram ਸਿੰਘ Majithia ਵੱਲੋਂ ਕਮਾਇਆ ਗਿਆ, ਕਿੱਥੇ ਲਾਇਆ ਗਿਆ, ਕਿੱਥੇ ਬੈਂਕ ਖਾਤੇ ਕਮਾਏ ਗਏ, ਉਹ ਸਾਰਾ ਕੁਝ ਉਹਦੇ ਵਿੱਚ ਲਿਖਿਆ ਪਿਆ ਹੈ। ਜਿਹੜੇ ਲੋਕ ਲਲਕਾਰੇ ਮਾਰਦੇ ਸੀ ਮੈਨੂੰ ਕਿ ਇਹ Bikram ਸਿੰਘ Majithia ਦਾ ਵਾਲ ਨਹੀਂ ਵਿੰਗਾ ਕਰ ਸਕਦਾ, ਤੇ ਅੱਜ Bikram ਸਿੰਘ Majithia Nabha ਦੀ ਜੇਲ੍ਹ ਦੇ ਵਿੱਚ ਬੈਠਾ ਹੋਇਆ ਹੈ। ਉਹਨਾਂ ਨੇ ਕਿਹਾ ਕਿ Bikram ਸਿੰਘ Majithia ਜਿਨ੍ਹਾਂ ਨੇ ਸੱਤਾ ਪਿੰਨੀ ਵਰਗਿਆਂ ਨੂੰ ਆਪਣੇ ਘਰ ਵਿੱਚ ਖਾਣੇ ਖਵਾਏ, ਹਾਲਾਂਕਿ ਇਹ ਬੋਨੀ ਕਪੂਰ ਨੇ ਜੋ ਉਹਨਾਂ ਨੇ ਖੁੱਲ੍ਹ ਕੇ, ਬੋਨੀ ਕਪੂਰ ਨੇ ਆ ਕੇ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਬੋਨੀ ਅਜਨਾਲਾ ਨੇ ਇਹ ਸ਼ਰੇਆਮ ਦਿੱਤੇ ਨੇ ਕਿ ਜਿਹੜੇ ਨੇ Bikram Singh Majithia ਉਹ ਸੱਤਾ ਤੇ ਪਿੰਨੀ ਦੇ ਨਾਲ ਬੈਠ ਕੇ ਖਾਣੇ ਖਾਂਦੇ ਰਹੇ ਨੇ। ਹਾਲਾਂਕਿ ਸੱਤਾ ਦੇ ਵਿੱਚ ਜਿਹੜਾ ਹੈ ਕਾਫੀ ਜ਼ਿਆਦਾ Bikram Singh Majithia ਨੇ ਭ੍ਰਿਸ਼ਟਾਚਾਰੀ ਕੀਤੀ, ਜਿਹਦੇ ਉੱਤੇ ਵੱਡੇ ਜਿਹੜੇ ਨੇ ਸਬੂਤ ਵੀ ਅਦਾਲਤ ਵਿੱਚ ਪੇਸ਼ ਕਰ ਦਿੱਤੇ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਇਸ ਤੋਂ ਬਾਅਦ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਤੇ ਧਰਮ ਸਿੰਘ ਸੋਧ ਦਾ ਵੀ ਜਿਹੜਾ ਹੈ ਉਹ ਵੀ ਜੇਲ੍ਹ ਦੇ ਵਿੱਚ ਜਾਣਗੇ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਵੀ ਆਮਦਨ ਤੋਂ ਵੱਧ ਜਾਇਦਾਦਾਂ ਬਣਾਈਆਂ ਨੇ, ਭ੍ਰਿਸ਼ਟਾਚਾਰੀ ਕੀਤੀ ਹੈ, ਤਾਂ ਉਹ ਵੀ ਜਿਹੜੇ ਨੇ ਜਲਦੀ ਜੇਲ੍ਹ ਦੇ ਵਿੱਚ ਜਾਣਗੇ। ਇਹ ਉਹ ਕੱਲ੍ਹ ਸੈਸ਼ਨ, ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਹੀ ਕਹਿੰਦੇ ਨਜ਼ਰ ਆਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਕਸਰ ਹੀ ਇਹ ਐਲਾਨ ਹੁੰਦਾ ਹੈ ਕਿ ਮੈਂ ਜਿਹੜਾ ਹੈ Bikram Singh Majithia ਨੂੰ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਲ ਮਿਲ ਕੇ ਜਿਹੜੀ ਹੈ ਠੱਗੀਆਂ ਠੋਰੀਆਂ ਕੀਤੀਆਂ, ਭਾਵੇਂ ਉਹ ਕਾਂਗਰਸ ਪਾਰਟੀ ਦੇ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦੇ ਹੋਣ, ਜਦੋਂ ਇਹਨਾਂ ਵੱਲੋਂ, ਉਹ ਕਹਿੰਦੇ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਤਾਂ ਇੱਕ ਦੂਜੇ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਤੇ ਲੇਕਿਨ ਜਦੋਂ ਆਪਦੇ ਆਪਦੇ ਵੋਟਰ ਬੈਂਕ ਭਰ ਲਏ ਜਾਂਦੇ ਨੇ ਤਾਂ ਉਸ ਤੋਂ ਬਾਅਦ ਇਹ ਇਕੱਠੇ ਹੋ ਕੇ ਲੋਕਾਂ ਨਾਲ ਲੁੱਟ ਖਸੁੱਟ ਕਰਦੇ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਲੋਕਾਂ ਨੂੰ ਬਹੁਤ ਲੁੱਟ ਲਿਆ ਹੈ, ਬਹੁਤ ਲੋਕਾਂ ਨੂੰ ਜਿਹੜਾ ਹੈ ਲੋਕਾਂ ਦੇ ਉੱਤੇ ਅੱਤਿਆਚਾਰ ਕਰ ਲਿਆ ਹੈ, ਨਸ਼ੇ ਵੇਚ ਲਏ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਾਂਗਰਸ ਸਰਕਾਰ ਦੇ ਵਿੱਚ ਕੈਪਟਨ ਅਮਰਿੰਦਰ ਨੇ ਇਹ ਸਹੁੰ ਖਾਧੀ ਸੀ ਕਿ ਮੈਂ ਜਿਹੜਾ ਹੈ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗਾ, ਲੇਕਿਨ ਉਹ ਨਸ਼ੇ ਦੇ ਵਪਾਰੀ ਕਾਂਗਰਸ ਪਾਰਟੀ ਦੇ ਵਿੱਚ ਹਜੇ ਵੀ ਬੈਠੇ ਨੇ, ਚਾਹੇ ਉਹ ਕੁਛ ਕਾਂਗਰਸ ਪਾਰਟੀ ਨੂੰ ਛੱਡ ਕੇ ਵੀ ਚਲੇ ਗਏ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਪੈਦਾ ਕੀਤਾ ਗਿਆ, ਜਿੱਥੇ ਲੋਕ ਮਰਦੇ ਨਜ਼ਰ ਆਏ, ਜਿੱਥੇ ਲੋਕ ਤੜਫਦੇ ਨਜ਼ਰ ਆਏ, ਜਿੱਥੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਲੋਕਾਂ ਦੇ ਧੀਆਂ ਪੁੱਤਰ ਪੰਜਾਬ ਨੂੰ ਛੱਡ ਕੇ ਦੇਸ਼ਾਂ ਵਿਦੇਸ਼ਾਂ ਵੱਲ ਭੱਜ ਰਹੇ ਨੇ, ਉਹ ਸਾਰਾ ਕੁਛ ਇਸ ਸਰਕਾਰ ਦੇ ਵਿੱਚ ਮੈਂ ਜਿੰਨੀ ਦੇਰ ਇੱਥੇ ਬੈਠਾ ਮੁੱਖ ਮੰਤਰੀ ਦੀ ਸੀਟ ਉੱਤੇ, ਇਹਦੀ ਭਰਪਾਈ ਕਾਂਗਰਸ ਸਰਕਾਰ ਨੂੰ, ਬੀਜੇਪੀ ਨੂੰ ਤੇ ਤੀਜੇ ਨੰਬਰ ਤੇ ਉਹਨਾਂ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂਆਂ ਨੂੰ ਭਰਨੀ ਪਵੇਗੀ। ਯਾਨੀ ਕਿ ਉਹਨਾਂ ਨੇ ਕਿਹਾ ਹੈ ਕਿ ਹੁਣ ਬਲਡੋਜ਼ਰ ਵੀ ਚੱਲਣਗੇ ਘਰਾਂ ਦੇ ਉੱਤੇ ਤੇ ਤੁਹਾਡੇ ਘਰਾਂ ਦੇ ਉੱਤੇ ਜਿਹੜਾ ਹੈ ਉਹ ਪੰਜਾ ਵੀ ਚੱਲੇਗਾ। ਜਿਵੇਂ ਤੁਸੀਂ ਲੋਕਾਂ ਨੂੰ ਲੁੱਟਿਆ ਖਸੁੱਟਿਆ, ਲੋਕਾਂ ਦੇ ਜਿਹੜੇ ਨੇ ਨਜਾਇਜ਼ ਫਾਇਦੇ ਚੱਕੇ, ਜਿੱਥੇ ਤੁਸੀਂ ਗਰੀਬਾਂ ਤੋਂ ਪੈਸਾ ਲੁੱਟ ਖਸੁੱਟ ਕਰਕੇ ਆਪਣੀਆਂ ਕੋਠੀਆਂ ਪਾਈਆਂ, ਉਹਨਾਂ ਕੋਠੀਆਂ ਦਾ ਤੁਹਾਨੂੰ ਹਰਜਾਨਾ ਭਰਨਾ ਪਵੇਗਾ।